ਸਰਕਾਰ ਨੂੰ ਲੱਗਾ ਵੱਡਾ ਝਟਕਾ ਕਿ ਭਗਵੰਤ ਮਾਨ ਦੀ ਹਰ ਸਕੀਮ ਫੇਲ ਹੋ ਗਈ, ਵਿਕਰਮਜੀਤ ਮਜੀਠਾ ਰਿਹਾ ਹੋ ਗਿਆ ਤੇ ਆਉਂਦਿਆਂ ਬਾਹਰ ਕੀ ਬਿਆਨ ਦਿੱਤਾ, ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ। ਸਰਦਾਰ ਵਿਕਰਮਜੀਤ ਸਿੰਘ ਮਜੀਠੀਏ ਨੂੰ ਲੈ ਕੇ ਪੰਜਾਬ ਦੀ ਸਿਆਸਤ ਪਿਛਲੇ ਡੇਢ ਮਹੀਨੇ ਤੋਂ ਗਰਮਾਈ ਹੋਈ ਸੀ। ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਵੱਡਾ ਨੰਬਰ ਦੋ ਦਾ ਲੀਡਰ ਵਿਕਰਮਜੀਤ ਸਿੰਘ ਮਜੀਠੀਆ, ਮਾਝੇ ਦਾ ਜਰਨੈਲ ਕਿਹਾ ਜਾਣ ਵਾਲਾ, ਪਹਿਲਾਂ ਕਾਂਗਰਸ ਨੇ ਵੀਹ ਸੌ ਇੱਕੀ ਦੇ ਵਿੱਚ ਕੋਸ਼ਿਸ਼ ਕੀਤੀ ਉਸ ਨੂੰ ਜੇਲ੍ਹੀਂ ਡੱਕਣ ਦੀ, ਕੋਰਟ ਤੋਂ ਰਿਹਾ ਹੋਇਆ, ਫੇਰ ਮੁੱਛਾਂ ਨੂੰ ਤਾ ਦਿੱਤਾ, ਫੇਰ ਭਗਵੰਤ ਮਾਨ ਦੇ ਅੱਗੇ ਹਿੱਕ ਡਾਹ ਕੇ ਖੜਾ। ਸਭ ਤੋਂ ਵੱਧ ਜਿਹੜਾ ਵਿਰੋਧੀ ਧਿਰ ਦਾ ਰੋਲ ਆ, ਉਹ ਵਿਕਰਮਜੀਤ ਸਿੰਘ ਮਜੀਠਾ ਤੇ ਸੁਖਪਾਲ ਸਿੰਘ ਖਹਿਰਾ ਹੀ ਨਿਭਾ ਰਹੇ ਆ, ਇਹ ਸਾਰੇ ਸਿਆਸੀ ਮਾਹਿਰ ਦੱਸ ਰਹੇ ਸੀ। ਨਾਭਾ ਜੇਲ੍ਹ ਦੇ ਵਿੱਚ ਬੰਦ ਜਦੋਂ ਵਿਕਰਮਜੀਤ ਸਿੰਘ ਮਜੀਠਾ ਸੀ, ਉਦੋਂ ਵੀ ਉਸਨੇ ਕਿਸੇ ਅੱਗੇ ਈਨ ਨਹੀਂ ਮੰਗੀ, ਕਿਉਂਕਿ ਸਰਕਾਰ, ਮੁੱਖ ਮੰਤਰੀ, ਪੁਲਿਸ ਸਾਰੇ ਹੀ ਜਿਹੜੇ ਇੱਕ ਪਾਸੇ ਦੀ ਲੰਘ ਰਹੇ ਸੀ ਤੇ ਵਿਕਰਮਜੀਤ ਸਿੰਘ ਮਜੀਠੇ ਨੂੰ ਕਿਤੇ ਨਾ ਕਿਤੇ ਲੋਕ ਇਹ ਗੱਲ ਸਮਝਣ ਲੱਗ ਗਏ ਸੀ ਕਿ ਹੁਣ ਉਸ ਦੇ ਉੱਤੇ ਇੰਨੀ ਜ਼ਿਆਦਾ ਸਖਤੀ ਹੋ ਗਈ ਆ, ਸਰਕਾਰ ਇੰਨਾ ਮੈਂਟਲੀ ਹਰਾਸ ਕਰ ਰਹੀ ਆ, ਕਿਤੇ ਨਾ ਕਿਤੇ majithia ਟੁੱਟ ਜਾਵੇਗਾ। ਉਦੋਂ ਤਾਂ ਸਾਰੇ ਲੋਕਾਂ ਦੇ ਭਾਰੀ ਬਣ ਗਈ ਸੀ, ਖਾਸ ਕਰਕੇ ਵਿਕਰਮਜੀਤ ਸਿੰਘ ਮਜੀਠਾ ਦੇ ਸਮਰਥਕਾਂ ਦੇ, ਉਹਨਾਂ ਦੇ ਪਰਿਵਾਰ ਦੇ। ਜਦੋਂ ਇਹ ਗੱਲ ਬਾਹਰ ਆਈ ਸੀ ਕਿ majithia ਦੀ ਜਿਹੜੀ ਬੈਰਕ ਆ, ਉਸ ਦੇ ਵਿੱਚ ਹਿਸਟਰੀ ਸ਼ੀਟਰ ਜਿਨ੍ਹਾਂ ਦਾ ਜ਼ੁਲਮ ਦੇ ਨਾਲ ਪੁਰਾਣਾ ਨਾਤਾ ਤੇ ਵੱਡੇ ਜ਼ੁਲਮ ਜਿਨ੍ਹਾਂ ਨੇ ਕੀਤੇ ਹੋਏ ਆ, ਇੱਥੋਂ ਤੱਕਰ ਕਿ ਕਤਲ ਵਰਗੇ ਜ਼ੁਲਮ ਕੀਤੇ ਹੋਏ ਆ ਤੇ ਹੋਰ ਵੀ ਘਿਨਾਉਣੇ ਕੰਮ ਕੀਤੇ ਹੋਏ ਆ, ਉਹਨਾਂ ਨੂੰ ਵਿਕਰਮਜੀਤ ਸਿੰਘ ਮਜੀਠਾ ਦੀ ਬੈਰਕ ਦੇ ਵਿੱਚ ਲੈ ਆਂਦਾ। ਇਹ ਸਭ ਸੁਣ ਕੇ ਅਕਾਲੀ ਦਲ ਦੇ ਸਮਰਥਕ, ਵਿਕਰਮਜੀਤ ਸਿੰਘ ਮਜੀਠਾ ਦੇ ਸਮਰਥਕ ਤੇ ਉਹਨਾਂ ਦੇ ਪਰਿਵਾਰ ਨੂੰ ਟੈਨਸ਼ਨ ਹੋਣ ਲੱਗੀ ਸੀ। ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸਖਤੀ ਕੀਤੀ, ਵਿਕਰਮਜੀਤ ਮਜੀਠਾ ਦੇ ਜਿਹੜੇ ਸੱਜੇ ਖੱਬੇ ਰਹਿੰਦੇ ਉਸਦੇ ਦੋਸਤ ਸੀ, ਉਹ ਦੇਸ਼ ਛੱਡ ਕੇ ਭੱਜਣ ਲੱਗੇ। ਸਭ ਤੋਂ ਪਹਿਲਾਂ ਇੱਕ ਫੋਨ ਨੰਬਰ ਦਾ ਜ਼ਿਕਰ ਹੋਇਆ, ਆਖਿਆ ਜਾ ਰਿਹਾ ਸੀ ਕਿ ਇਹ ਜਿਹੜਾ ਨੰਬਰ ਜਿਸ ਦੇ ਨਾਮ ਤੇ ਸੀ, ਇਹ ਸਿਮ ਵਰਤਦਾ ਸੀ ਵਿਕਰਮਜੀਤ ਸਿੰਘ ਮਜੀਠਾ, ਪਰ ਇਹ ਸਿਮ ਸੀ ਕਿਸੇ ਜਸਦੀਪ ਸਿੰਘ ਦਾ। ਉਸ ਨੂੰ ਜਦੋਂ ਪਤਾ ਲੱਗਾ ਕਿ ਵਿਜੀਲੈਂਸ ਦੀ ਸਖਤੀ ਵੱਧਦੀ ਜਾ ਰਹੀ ਹੈ, ਉਹ ਦੇਸ਼ ਛੱਡ ਕੇ ਇੱਥੋਂ ਨਿਕਲ ਗਿਆ। ਉਸ ਤੋਂ ਬਾਅਦ ਇੱਕ ਚੰਡੀਗੜ੍ਹ ਦਾ ਵਪਾਰੀ, ਜਿਸ ਦੇ ਨਾਲ ਸਰਕਾਰ ਦੇ ਵਕੀਲ ਵੱਲੋਂ ਇਹ ਦਾਅਵਾ ਕੀਤਾ ਗਿਆ ਵਿਕਰਮਜੀਤ ਸਿੰਘ ਮਜੀਠਾ ਦਾ ਕਰੋੜਾਂ ਦਾ ਲੈਣ ਦੇਣ ਹੋਇਆ ਸੀ, ਉਹ ਵੀ ਵਿਜੀਲੈਂਸ ਦੇ ਡਰ ਤੋਂ ਦੇਸ਼ ਛੱਡ ਗਿਆ। ਜਦੋਂ ਅਜਿਹੇ ਜਿਹੜੇ ਔਖੇ ਸਮੇਂ ਦੇ ਵਿੱਚ ਕਰੀਬੀ ਦੇਸ਼ ਛੱਡ ਰਹੇ ਸੀ, ਕੋਈ ਬਾਂਹ ਫੜਨ ਵਾਲਾ ਨਹੀਂ ਸੀ ਤੇ ਕਨਸੋਆਂ ਇਹ ਵੀ ਆ ਰਹੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਵਿਕਰਮਜੀਤ ਸਿੰਘ ਮਜੀਠਾ ਦੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ, ਮੈਂਬਰ ਪਾਰਲੀਮੈਂਟ ਬਠਿੰਡਾ ਤੋਂ, ਉਹ ਵੀ ਉਸ ਤਰੀਕੇ ਦੇ ਨਾਲ ਮਦਦ ਵਿਕਰਮਜੀਤ ਸਿੰਘ ਮਜੀਠੇ ਦੀ ਨਹੀਂ ਕਰ ਰਹੇ ਸੀ। ਉਦੋਂ ਲੱਗਦਾ ਸੀ ਕਿ ਕਿਤੇ ਨਾ ਕਿਤੇ majithia ਬੁਰਾ ਫਸ ਗਿਆ, ਪਰ ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੇ ਦੀ ਧਰਮ ਪਤਨੀ ਬੀਬਾ ਗਨੀਵ ਕੌਰ majithia, ਉਸ ਨੇ ਮੋਰਚਾ ਸਾਂਭਿਆ, ਉਸ ਨੇ ਸਾਹਮਣੇ ਆ ਕੇ, ਭਾਵੇਂ ਉਹ ਪਹਿਲਾਂ ਪੋਲਿਟਿਕਸ ਦੇ ਵਿੱਚ ਇੰਨੀ ਜ਼ਿਆਦਾ ਐਕਟਿਵ ਨਹੀਂ ਸੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਕਟਾਸ਼ ਕੀਤੇ, ਉਹਨਾਂ ਨੇ ਮੋਰਚਾ ਖੋਲ੍ਹਿਆ, ਆਪਣਾ ਪੱਖ ਰੱਖਿਆ ਤੇ ਆਪਣੇ ਹਲਕੇ ਨੂੰ ਵੀ ਸਾਂਭਿਆ, ਉਸ ਤੋਂ ਬਾਅਦ ਵਿਕਰਮਜੀਤ ਸਿੰਘ ਮਜੀਠਾ ਨੂੰ ਇੱਕ ਆਕਸੀਜਨ ਮਿਲ ਗਈ ਤੇ ਮਜੀਠਾ ਜੇਲ੍ਹ ਦੇ ਵਿੱਚ ਵੀ ਨਹੀਂ ਟੁੱਟਿਆ। ਤੇ ਉਸ ਦੀਆਂ ਜਿਹੜੀਆਂ ਬਾਹਰ ਖਬਰਾਂ ਆ ਰਹੀਆਂ ਸੀ, ਉਸ ਦੇ ਵਿੱਚ ਇਹੀ ਆਖਿਆ ਜਾ ਰਿਹਾ ਸੀ ਕਿ ਉਹ ਹੋਰ ਵੀ ਤਕੜਾ ਹੋ ਕੇ ਨਿਕਲੂਗਾ। ਜੇਕਰ ਮਜੀਠੇ ਨੂੰ, ਕਿਉਂਕਿ ਕੱਲ ਸਾਰਾ ਦਿਨ ਵਿਕਰਮਜੀਤ ਸਿੰਘ ਮਜੀਠੇ ਦੀ ਜਿਹੜੀ ਜ਼ਮਾਨਤ ਨੂੰ ਲੈ ਕੇ ਬਹਿਸ ਹੋਈ ਸੀ ਤੇ ਅੱਜ ਦੇ ਲਈ ਫੈਸਲਾ ਰਾਖਵਾਂ ਰੱਖ ਲਿਆ ਸੀ। ਜੇਕਰ ਮਜੀਠੇ ਨੂੰ ਹੁਣ ਇਸ ਕੇਸ ਦੇ ਵਿੱਚ ਜ਼ਮਾਨਤ ਮਿਲਦੀ ਹੈ ਤੇ ਸਰਕਾਰ ਕੋਈ ਨਵਾਂ ਕੇਸ ਉਸ ਦੇ ਉੱਤੇ ਨਹੀਂ ਫਿੱਟ ਕਰਦੀ, ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੇ ਦਾ ਕੱਦ ਧਰੂ ਤਾਰੇ ਨੂੰ ਪੂਰਾ ਵਾਜੇਗਾ। ਤੇ ਮਾਝੇ ਦੀਆਂ ਪੱਚੀ ਸੀਟਾਂ ਵੀਹ ਸੌ ਸਤਾਈ ਦੇ ਲਈ ਕਿੰਨੀਆਂ ਇੰਪੋਰਟੈਂਟ ਹੈ, ਇਹ ਸਾਰੀਆਂ ਰਾਜਨੀਤੀ ਪਾਰਟੀਆਂ ਜਾਣਦੀਆਂ। ਜੇਕਰ ਮਜੀਠਾ ਬਾਹਰ ਆਉਂਦਾ, ਪਾਕ ਸਾਫ਼ ਹੋ ਕੇ ਆਉਂਦਾ, ਤੇ ਫੇਰ ਅਕਾਲੀ ਦਲ ਦਾ ਪੱਲੜਾ ਮਾਝੇ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਹੋ ਜਾਵੇਗਾ। ਇਥੋਂ ਲੱਗਦਾ ਹੈ ਕਿ ਜੇਕਰ ਮਜੀਠੇ ਨੂੰ ਜ਼ਮਾਨਤ ਮਿਲਦੀ ਹੈ, ਆਮ ਆਦਮੀ ਪਾਰਟੀ ਦੀਆਂ, ਕਾਂਗਰਸ ਪਾਰਟੀ ਦੀਆਂ ਮੁਸ਼ਕਲਾਂ ਵਧਣਗੀਆਂ ਤੇ ਸ਼੍ਰੋਮਣੀ ਅਕਾਲੀ ਦਲ ਮਾਝੇ ਦੀਆਂ ਪੱਚੀ ਸੀਟਾਂ ਦੇ ਉੱਤੇ ਬੜਤ ਅੱਜ ਤੋਂ ਹੀ ਬਣਾ ਲੇਗਾ। ਹੁਣ ਇਹ ਡਿਸਾਈਡ ਕਰੇਗਾ ਅੱਜ ਦਾ ਦਿਨ ਕਿ majithia ਬਾਹਰ ਆਉਂਦਾ ਜਾਂ ਫਿਰ ਰਹਿੰਦਾ।